ਤੁਸੀਂ ਜੁੜੇ ਹੋ khabarnama ਦੇ ਨਾਲ, ਜਗਤਾਰ ਸਿੰਘ ਸਭ ਦਾ ਸਵਾਗਤ ਕਰਦਾ ਏ। ਬੀਤੇ ਕੁਝ ਦਿਨ ਪਹਿਲਾਂ ਫਰੀਦਕੋਟ ਦੇ ਹਰਪ੍ਰੀਤ ਸਿੰਘ ਨੌਜਵਾਨ ਦੀ Hong Kong ਦੇ ਵਿੱਚ ਭੇਦਭਰੇ ਹਾਲਾਤਾਂ ਦੇ ਵਿੱਚ ਮੌਤ ਹੋਣ ਦਾ ਖਬਰ ਸਾਹਮਣੇ ਆਈ ਸੀ, ਜਿਸ ਤੋਂ ਬਾਅਦ ਪਰਿਵਾਰ ਦਾ ਰੋ ਰੋ ਬੁਰਾ ਹਾਲ ਸੀ ਅਤੇ ਪਰਿਵਾਰ ਵੱਲੋਂ ਸਹੁਰੇ ਪਰਿਵਾਰ ਉੱਪਰ ਦੋਸ਼ ਲਾਏ ਗਏ ਸੀ, ਉਹਨਾਂ ਵੱਲੋਂ ਜਿਹੜਾ ਹੈਗਾ ਹਰਪ੍ਰੀਤ ਸਿੰਘ ਨੂੰ ਤੰਗ ਪਰੇਸ਼ਾਨ ਕੀਤਾ ਜਾਂਦਾ ਸੀ। ਦੱਸਿਆ ਜਾ ਰਿਹਾ ਸੀ ਕਿ ਹਰਪ੍ਰੀਤ ਸਿੰਘ ਦਾ ਕਰੀਬ ਇੱਕ ਸਾਲ ਪਹਿਲਾਂ ਵਿਆਹ ਹੋਇਆ ਸੀ ਅਤੇ ਉਹ Hong Kong ਦੇ ਵਿੱਚ ਗਿਆ ਹੋਇਆ ਸੀ ਅਤੇ ਪਰਿਵਾਰ ਵੱਲੋਂ ਹਰਪ੍ਰੀਤ ਸਿੰਘ ਦੀ ਲਾਸ਼ ਪੰਜਾਬ ਲਿਆਉਣ ਲਈ ਸਰਕਾਰ ਅੱਗੇ ਗੁਹਾਰ ਵੀ ਲਗਾਈ ਸੀ, ਜਿਸ ਤੋਂ ਬਾਅਦ ਹੁਣ ਹਰਪ੍ਰੀਤ ਸਿੰਘ ਦੀ ਮ੍ਰਿਤਕ ਦੇਹ ਉਹਨਾਂ ਦੇ ਘਰ ਪਹੁੰਚੀ ਅਤੇ ਉਸ ਦਾ ਸੰਸਕਾਰ ਕੱਲ੍ਹ ਕੀਤਾ ਗਿਆ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦਿਆਂ ਹੋਇਆਂ ਹਰਪ੍ਰੀਤ ਸਿੰਘ ਦੀ ਭੈਣ ਨੇ ਦੱਸਿਆ ਕਿ ਹਰਪ੍ਰੀਤ ਦਾ ਇੱਕ ਸਾਲ ਪਹਿਲਾਂ ਵਿਆਹ ਹੋਇਆ ਸੀ ਅਤੇ ਉਹ Hong Kong ਗਿਆ ਸੀ ਤਾਂ ਉੱਥੇ ਉਸ ਦਾ ਸਹੁਰੇ ਪਰਿਵਾਰ ਨਾਲ ਕੋਈ ਝਗੜਾ ਆਇਆ ਸੀ, ਉਹ ਵਾਪਸ ਆ ਗਿਆ ਸੀ ਅਤੇ ਰਜ਼ਾਮੰਦੀ ਤੋਂ ਬਾਅਦ ਦੁਬਾਰਾ ਫੇਰ ਉਹ ਵਾਪਸ ਚਲਿਆ ਗਿਆ ਸੀ ਅਤੇ ਇਸ ਤੋਂ ਬਾਅਦ ਹੁਣ ਉਸ ਦੀ ਮੌਤ ਹੋਣ ਦਾ ਸਮਾਚਾਰ ਸਾਹਮਣੇ ਆਇਆ ਸੀਗਾ ਤੇ ਉਹਨਾਂ ਨੂੰ ਸ਼ੱਕ ਹੈ ਕਿ ਸਹੁਰਾ ਪਰਿਵਾਰ ਲਗਾਤਾਰ ਉਸ ਨੂੰ ਤੰਗ ਪਰੇਸ਼ਾਨ ਕਰ ਰਿਹਾ, ਜਿਸ ਦੇ ਕਾਰਨ ਇਹ ਘਟਨਾ ਨਿਕਲ ਕੇ ਸਾਹਮਣੇ ਆਈ ਹੈ। ਉਹਨਾਂ ਕਿਹਾ ਕਿ ਇਸ ਵਿੱਚ ਉਹਨਾਂ ਨੂੰ ਬਣਦਾ ਇਨਸਾਫ ਦਿੱਤਾ ਜਾਵੇ। ਤੁਸੀਂ ਦੇਖੋ ਇਹ ਮੌਕੇ ਦੀਆਂ ਤਸਵੀਰਾਂ ਅਤੇ ਇਸ ਬਾਰੇ ਹੋਰ ਕੀ ਕਹਿ ਰਹੀ ਹੈ ਮ੍ਰਿਤਕ ਲੜਕੇ ਹਰਪ੍ਰੀਤ ਸਿੰਘ ਦੀ ਭੈਣ।
ਜਦੋਂ ਮੈਂ ਆਫਿਸ 'ਚੋਂ ਘਰ ਆਈ ਤਾਂ ਸਵਾ ਕੁ ਸੱਤ ਵਜੇ ਆਈ ਸੀ। ਗੇਟ ਖੋਲ੍ਹਿਆ ਤਾਂ ਲਾਈਟ ਆਫ ਸੀ ਸਾਰੀ ਘਰ ਦੀ। ਜਦੋਂ ਮੈਂ ਔਨ ਕੀਤੀ ਤਾਂ ਹਰਪ੍ਰੀਤ ਸਾਹਮਣੇ ਹੈ ਹੈਂਗ ਸੀ। ਇਹਦੇ ਪੈਰ ਥੱਲੇ ਲੱਗੇ ਹੋਏ ਸੀਗੇ। ਪੁਲਿਸ ਤੋਂ ਨਹੀਂ, ਫਸਟ ਮੈਂ ਇਹਦੇ ਪੈਰ ਹੀ ਦੇਖੇ ਪਹਿਲਾਂ ਨੀਚੇ ਲੱਗੇ। ਮੈਨੂੰ ਲੱਗਾ ਕਿਤੇ ਸਟ੍ਰੇਟ ਖੜ੍ਹਾ ਹੋਇਆ ਕੋਸ਼ਿਸ਼ ਕਰ ਰਿਹਾ ਹੈ ਹਾਲੇ। ਮੈਂ ਇੱਕ ਦੋ ਆਵਾਜ਼ਾਂ ਦਿੱਤੀਆਂ, ਫਿਰ ਮੇਰੇ ਹੱਥ ਦੇਖ ਲਏ। ਹੱਥ ਦੇਖਣ ਤੋਂ ਬਾਅਦ ਮੈਂ ਇਹਦਾ ਫੇਸ ਵੀ ਥੋੜ੍ਹਾ ਜਿਹਾ ਹਲਕਾ ਜਿਹਾ ਦੇਖ ਲਿਆ, ਕਿਉਂਕਿ ਪ੍ਰੋਪਰ ਮੇਰੇ ਓਪੋਜ਼ਿਟ ਸਾਈਡ ਉਹਦਾ ਮੂੰਹ ਸੀਗਾ, ਪਰ ਥੋੜ੍ਹਾ ਜਿਹਾ ਫੇਸ ਇਹਦਾ ਮੈਨੂੰ ਦਿਖ ਗਿਆ ਉੱਥੇ ਹੀ ਖੜ੍ਹਿਆ। ਨੀਚੇ ਉਤਰ ਗਈ ਮੈਂ, ਵਾਪਸ ਉੱਥੇ ਹੀ ਪੌੜੀਆਂ ਉਤਰ ਗਈ। ਮੈਂ ਆਪਦੇ ਬੌਸ ਨੂੰ ਕਾਲ ਕੀਤੀ। ਹਾਂ, ਉਹਨਾਂ ਨੇ ਮੈਨੂੰ ਕਿਹਾ ਕਿ ਤੂੰ ਪੁਲਿਸ ਨੂੰ ਕਾਲ ਕਰ ਦੇ। ਜਿਵੇਂ ਮੈਂ ਪੁਲਿਸ ਨੂੰ ਕਾਲ ਕੀਤੀ ਤਾਂ ਉਸ ਤੋਂ ਬਾਅਦ ਫਿਰ ਮੇਰੇ ਬੌਸ ਦੀ ਕਾਲ ਆਈ ਮੈਨੂੰ ਕਿ ਤੂੰ ਪੁਲਿਸ ਨੂੰ ਕਾਲ ਕਰ ਲਈ। ਉਹਨਾਂ ਨੇ ਮੈਨੂੰ ਸਟਰੋਂਗ ਰਹਿਣ ਲਈ ਕਿਹਾ। ਫਿਰ ਦਸ ਪੰਦਰਾਂ ਮਿੰਟ ਬਾਅਦ ਹੀ ਪੁਲਿਸ ਆ ਗਈ। ਪੁਲਿਸ ਨੇ ਆ ਕੇ ਜੋ ਮੌਕੇ ਦੀ ਕਾਰਵਾਈ ਹੁੰਦੀ ਹੈ ਉਹ ਸਾਰੀ ਕੀ ਕੀਤੀ ਉੱਥੇ। ਉਸ ਤੋਂ ਬਾਅਦ ਮੈਨੂੰ ਅੰਦਰ ਲੈ ਕੇ ਗਏ।
ਤੁਹਾਨੂੰ ਕੋਈ ਸ਼ੱਕ ਹੈ ਕਿਸੇ ਤੇ?
ਸ਼ੱਕ ਮੈਂ ਹੁਣ ਜ਼ਾਹਿਰ ਨਹੀਂ ਕਰ ਸਕਦੀ, ਕਿਉਂਕਿ ਉਹ ਚੱਲ ਹੀ ਰਿਹਾ ਸੀ, ਉਹਦਾ ਝਗੜਾ ਤਾਂ ਚੱਲੀ ਜਾਂਦਾ ਸੀਗਾ, ਉਹ ਸਾਨੂੰ ਪਤਾ। ਪਰ ਇਹ ਆ ਕਿ ਉਹ ਨੋਰਮਲ ਬਿਹੇਵ ਸੀ ਉਹਦਾ, ਕੋਈ ਇਹ ਨਹੀਂ ਸੀਗਾ ਕਿ ਉਹ ਕੋਈ ਪਰੇਸ਼ ਪਰੇਸ਼ਾਨੀ ਉਹਦੀ ਲਾਈਫ 'ਚ ਚੱਲੀ ਜਾਂਦੀ ਸੀ, ਸਾਨੂੰ ਸਾਰਿਆਂ ਨੂੰ ਪਤਾ ਸੀ। ਪਰ ਐਡੀ ਵੱਡੀ ਕੋਈ ਕਰ ਜੂਗਾ ਇਹ ਨਹੀਂ ਸੀ ਪਤਾ। ਹੁਣ ਸ਼ੱਕ ਤਾਂ ਹੁੰਦਾ ਵੀ ਆ ਵੀ ਉਹਦਾ ਕੋਈ ਉਸ ਦਿਨ ਝਗੜਾ ਹੋਇਆ ਕਿਸੇ ਨਾਲ, ਉਹਦੇ ਲਾਈਫ 'ਚ ਚੱਲੀ ਜਾਂਦਾ ਸੀ, ਉਹ ਸਭ ਨੂੰ ਹੀ ਪਤਾ ਹੁਣ।
ਕਿੱਥੋਂ ਦੀ ਘਟਨਾ ਹੈ?
ਇਹ Hong Kong ਦੀ ਹੈ ਜੀ।
ਕਦੋਂ, ਕਿੰਨਾ ਚਿਰ ਹੋ ਗਿਆ?
ਸੋਲਾਂ ਜਨਵਰੀ ਨੂੰ।
ਅੱਜ ਡੈਡ ਬੋਡੀ ਅੱਜ ਆਈ ਹੈ?
ਨਹੀਂ, ਡੈਡ ਬੋਡੀ ਨੌ ਤਰੀਕ ਨੂੰ ਆ ਗਈ ਸੀ।